ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਜਰਸੀ ਵੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾ ਆਪਣਾ ਜੀ ਪਿੰਡ ਕੁੱਸਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਜੀ।
ਹੂੰ ਠੀਕ ਹੈ, ਨੇੜੇ ਪਿੰਡ ਬਾਈ?
ਨੇੜੇ ਪਿੰਡ ਬੋਡੇ ਰਹਿ ਗਿਆ ਜੀ, ਜਦੋਂ ਮੇਨ ਰੋਡ ਤੋਂ ਆਉਂਦੇ ਆ ਲੁਹਾਰਾ ਰਹਿ ਗਿਆ ਜੀ।
ਹੂੰ ਠੀਕ ਆ, ਮੋਬਾਈਲ ਨੰਬਰ ਬੋਲ ਦਿਓ।
ਪਝੱਤਰ ਦੋ ਅਠਾਨਵੇਂ ਚੁਤਾਲੀ ਨੌ ਸੌ ਸੱਠ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦੇ ਨੇ ਕਿਹੜਾ ਸੂਆ ਸੂੰਦੀ ਹੈ,
ਇਹ ਦੂਜਾ ਸੂਆ ਸੂਈ ਹੈ ਜੀ, ਆਹ ਸੂਣ ਵਾਲੀ ਹੈ ਜੀ, ਚਾਰ ਪੰਜ ਦਿਨ ਲੈ ਜੂ ਜੀ।
ਕਿੰਨੇ ਦਿਨ ਲੈਂਦੀ ਹੈ ਬਾਈ? ਠੀਕ ਆ ਬਾਈ, ਕੀ ਰਿਕਾਰਡ ਆ ਦੁੱਧ ਦਾ?
ਹਾਂਜੀ, ਪਹਿਲੇ ਸੂਏ ਦੁੱਧ ਦਿੱਤਾ ਵੀਹ ਕਿਲੋ, ਐਰਕੀ ਕੋਈ ਧੁੱਪ ਗਰਮੀ ਗੁਰਮੀ ਦਾ ਇਹਨੂੰ ਕੋਈ ਚੱਕਰ ਨਹੀਂ, ਆ ਖੜੀ ਆ ਧੁੱਪੇ, ਐਰਕੀ ਦੁੱਧ ਦੇ ਦੂ ਬਾਈ ਤੇਈ ਕਿਲੋ ਜੀ।
ਹੂੰ ਥਣ ਬੜਾ ਚੰਗਾ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਲੈ ਜਿਵੇਂ ਮਰਜ਼ੀ ਹੱਥ ਲਈ ਚੱਲ, ਢਿੱਲਾਂ ਢੁੱਲਾਂ ਬਹੁਤ ਪਈਆਂ ਹਨਾ।
ਹਾਂਜੀ, ਮੁੱਠੀ ਵਾਲਾ ਥਾਣਾ ਲੈ, ਕੋਈ ਐ ਨੀ ਗੀ, ਲੈ ਪਿਓਰ ਜਰਸੀ ਹੈ ਜੀ, ਐ ਨੀ ਵੀ ਬੰਦਾ ਕੋਈ ਕਹਿ ਦੂ ਹਿਮਾਚਲ ਵਾਲੀ ਆ ਜਾਂ ਉਹ ਆ।
ਹੂੰ ਨਾੜਾਂ ਨੂੜਾਂ ਫੁੱਲ ਚੰਗੀਆਂ ਬਈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਖੋਲ ਲਾ ਬਈ, ਤੋਰ ਕੇ ਦਿਖਾ ਦੇ। ਜਾਤ ਬਰੀਡ ਚੰਗੀ ਆ, ਗਰਮੀ ਬਿਲਕੁਲ ਨਹੀਂ ਮੰਨਣੀ। ਫੈਂਟ ਫੂੰਡ ਕਰਮ ਵਾਲੀ ਦੀ ਫੁੱਲ ਚੰਗੀ ਆ, ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ ਗਾ ਬਈ। ਤੇ ਕੀ ਮੁੱਲ ਆ ਬਈ ਇਹਦਾ?
ਬਾ ਮੁੱਲ ਲੋਕਾਂ ਕੋਲੇ ਹੁੰਦਾ ਤਾਂ ਜੀ ਅੱਸੀ ਪਚਾਸੀ ਹੋਣਾ ਸੀ, ਆਪਾਂ ਸੱਠ ਹਜ਼ਾਰ ਮੰਗਦੇ ਆ, ਅਠਵੰਜਾ ਦੀ ਦੇਣੀ ਹੈ ਜੀ।
ਹੂੰ ਠੀਕ ਆ, ਸੱਠ ਹਜ਼ਾਰ ਰੁਪਿਆ ਮੁੱਲ ਆ, ਅਠਵੰਜਾ ਹਜ਼ਾਰ ਦੀ ਬਾਈ ਕਹਿੰਦਾ ਬੈਠ ਦੇ ਦਿਆਂਗੇ।
ਹਾਂਜੀ,
ਮੁੱਲ ਬਾਈ ਨੇ ਜਾਇਜ਼ ਰੱਖਿਆ, ਬਾਕੀ ਚਲੋ ਮਾਨ ਤਾਨ ਜ਼ਰੂਰ ਹੋ ਜਾਊ।
ਜਮਾ ਜਾਇਜ਼ ਹੈ ਜੀ ਮੁੱਲ, ਆਪਾਂ ਨੂੰ ਵੀ ਪਤਾ ਜਰਸੀ ਬਹੁਤ ਘੱਟ ਨਿਕਲਦੀ ਆ,
ਹੂੰ ਤੇ ਹਜੇ ਬਈ ਢਿੱਲਾਂ ਢੁੱਲਾਂ ਪਈਆਂ, ਆਰਡਰ ਬਹੁਤ ਸੋਹਣਾ ਤਿਆਰ ਕਰੂ, ਕੱਚੀ ਕੱਚੀ ਆ, ਠੰਡੀ ਪੂਰੀ ਆ, ਲੈ ਜਿਵੇਂ ਮਰਜ਼ੀ ਬੈਠਾ ਰਹੇ।
ਆਏ ਨਹੀਂ ਕੋਈ ਹੈ। ਲੈ ਲੈ ਜਿਵੇਂ ਮਰਜੀ ਨਿਆਣਾ ਲਾਉਣਾ ਲਾ, ਨਹੀਂ ਲਾਉਣਾ ਲਾ।
ਹੂੰ ਕੋਈ ਚੱਕਰ ਹੀ ਨਹੀਂ ਹਨਾ। ਠੀਕ ਆ ਬਾਈ, ਤੇ ਕਿਸੇ ਵੀਰ ਨੂੰ ਬਾਈ ਬੈਡ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।